ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਤੁਸੀਂ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਤੇ ਆਪਾਂ ਨੂੰ ਨਾ ਕਿਸੇ ਵੀਰ ਨੇ ਪੁੱਛਿਆ ਸੀ ਵੀ ਤੁਸੀਂ ਕਿਹੜਾ ਵਿਟਾਮਿਨ ਚਾਰਦੇ ਹੋਗੇ ਪਸ਼ੂਆਂ ਨੂੰ। ਵੀਰੇ ਆਪਾਂ ਆਹ ਚਾਰਦੇ ਹੈਗੇ, ਆਹ ਕੰਪਨੀ ਦਾ, ਆਹ ਦੇਖੋ, ਟਰਵੇਟਾ ਵਿਟਾਮਿਨ। ਤੇ ਵੀਰੇ ਇੱਕ ਨਾ ਕੰਪਨੀ ਤੇ ਘੱਟ ਜਾਇਆ ਕਰੋ ਤੁਸੀਂ ਕੰਪਨੀਆਂ ਦਾ। ਹੁਣ ਨਾ ਪਤਾ ਕੀ ਆ, ਇਹ ਪਲਾਸਟਿਕ ਦੀ ਸ਼ੀਸ਼ੀ 'ਚ ਵੀ ਆਉਂਦੀ ਨਹੀਂ, ਜਿਵੇਂ ਆਹ ਲੀਟਰ ਲਾ ਲਓ, ਇਹ ਪਲਾਸਟਿਕ 'ਚ ਵੀ ਆਉਂਦਾ ਹੈਗਾ। ਇਹ ਨਾ ਅਸਲੀ ਤਾਂ ਓਰੀਜਨਲ ਇਹਦੇ 'ਚ ਹੀ ਹੁੰਦਾ ਹੈਗਾ, ਇਹ 'ਚ ਵੀ ਡੁਪਲੀਕੇਸੀ ਬਹੁਤ ਆਈ ਪਈ ਆ। ਇਹ ਜਮਾਂ ਸੀਲ ਬੰਦ ਹੁੰਦਾ, ਦੇਖੋ ਜੀ, ਹਾਂ ਹੁੰਦਾ ਹੈਗਾ। ਇਹ ਉਹ ਆ ਦੂਜੀ ਆ ਨਾ, ਸਿਰਬਟ ਜਿਹੀ ਦੀ ਆ ਹਨਾ, ਸਿਰਬਟ ਜਿਹੀ ਦੀ ਇਹ, ਹਾਂ ਲੋਹੇ ਦਾ ਕੇਨ ਹੈਗਾ। ਇਹ ਵਰਤਦੇ ਆ ਵੀਰੇ ਆਪਾਂ। Vitamin E, A, vitamin D,
ਆਹ ਪਾਊਡਰ ਜਿਹੜੇ ਪਸ਼ੂ ਨੂੰ ਸਾਈਲੇਜ ਪਾਉਂਦੇ ਨੇ, ਉਹਨਾਂ ਵਾਸਤੇ ਆਹ ਖੁਰਾਕ ਪਾਊਡਰ ਜ਼ਰੂਰੀ ਹੈ।
vitamin, ਹਾਂ। ਤੇ ਆਪਾਂ ਇਹ ਵਰਤਦੇ ਆਂਗੇ। ਇਹ ਪਾਉਣਾ ਹਾਲੇ ਆਪਾਂ ਖੋਲ੍ਹਣਾ, ਮੈਂ ਇਸ ਨੂੰ ਹੁਣ ਸ਼ੁਰੂ ਕਰਦੇ ਆਂਗੇ। ਅੱਜ ਕੱਲ੍ਹ ਲਿਆਂਦਾ ਸੀ, ਪਹਿਲਾਂ ਵੀ ਮੈਂ ਉਹ ਹੋਏ ਪਏ ਸੀਗੇ, ਮਿਟੇ ਜਿਹੇ ਪਏ ਸੀ, ਮੈਂ ਕਿਹਾ ਚਲੋ ਆਹ ਦਿਖਾ ਦਾਂਗੇ ਆਪਾਂ। ਆਹ ਦੇਖ ਲਓ ਵੀਰੇ, ਐਨੀਮਲ ਫੀਡਸ ਫੋਰ ਮੈਡੀਕਲ। ਇਹ ਪਤਾ ਕੀ ਹੈ ਵੀਰੇ, ਆਪਾਂ ਕਹਿ ਦਿੰਦੇ ਹਾਂ ਨਾ ਠੀਕ ਹੈ ਘਾਟਾਂ ਵਾਧਾਂ ਪੂਰੀਆਂ, ਕਈ ਨਾ ਕਹਿ ਦਿੰਦੇ ਨੇ ਇਹਦੇ ਨਾਲ ਦੁੱਧ ਲਾਉਂਦੀਆਂ ਨੇ ਜੀ, ਐਵੇਂ ਹੁੰਦਾ ਹੈਗਾ। ਨਹੀਂ, ਇਹ ਨਾ ਦੁੱਧ ਲਾਹੁਣ ਵਾਸਤੇ ਨਹੀਂ ਹੁੰਦਾ। ਇਹ ਘਾਟਾਂ ਜਿਵੇਂ ਕਿ ਆਹ ਹੁਣ ਸਾਰੀਆਂ ਚੀਜ਼ਾਂ ਇਹ 'ਚ ਜਿਹੜੀ ਪਸ਼ੂ 'ਚ ਘਾਟ ਵਾਧ ਹੁੰਦੀ ਹੈ ਨਾ, ਉਹ ਪੂਰੀ ਹੁੰਦੀ ਹੈ ਇਹਦੇ ਨਾਲ। ਉਹਦੇ ਨਾਲ ਇਹਦੇ ਨਾਲ ਘਾਟ ਵਾਧ ਪੂਰੀ ਹੋ ਜਾਂਦੀ ਹੈਗੀ, ਵਧੀਆ ਰਹਿੰਦਾ ਹੈਗਾ ਪਸ਼ੂ।
ਜੇਰ ਵਧੀਆ ਪੈ ਜਾਂਦੀ ਹੈ।
ਹੈਂ ਜੇਰ, ਹਾਂ ਜੇਰ ਜੂਰ ਕਈ ਵਾਰ ਉਹ ਘਾਟ ਕਾਰਨ ਹੀ ਹੋ ਜਾਂਦਾ, ਜਿਵੇਂ ਪਸ਼ੂ ਦੇ ਜੇਰ ਰਹਿ ਗਈ ਅਤੇ ਉਹ ਫਿਰ ਨਾ ਇਹਦੇ ਨਾਲ ਘਾਟਾਂ ਪੂਰੀਆਂ ਹੋ ਜਾਂਦੀਆਂ ਨੇਗੀਆਂ।
ਵਿਟਾਮਿਨ ਐੱਚ ਦੀ ਘਾਟ ਵੱਧ ਜਾਂਦੀ ਹੈ।
ਆਹ ਸਾਰਾ ਲਿਖਿਆ ਹੋਇਆ ਵੀ ਕਿੰਨੇ ml ਦੇਣਾ ਹੈਗਾ ਕਿਹਨੂੰ ਆ ਸੀਗਾ, ਸਾਰਾ ਕੁਛ ਲਿਖਿਆ ਹੋਇਆ ਹੁੰਦਾ ਦਵਾਈ 'ਤੇ। ਡੌਗਸ, ਕੈਟ, ਹਾਰਸ, ਸਾਰਿਆਂ ਨੂੰ ਲਿਖਿਆ ਪਿਆ ਹੈਗਾ। 1582 ਲਿਖਿਆ ਹੋਇਆ ਇਹਦਾ MR, 1300 ਦਾ ਦਿੱਤਾ ਹੋਊਗਾ ਹੈ ਨਾ।
1100, 1000 ਦਾ, 1000 ਦਾ।
ਇਹ ਵੀ ਖੋਲ੍ਹ ਦਿਓ। ਠੀਕ ਹੈ ਵੀਰੇ, ਇਹ ਦਿੰਦੇ। ਇੱਕ ਆਪਾਂ ਤੁਹਾਨੂੰ ਹੋਰ ਚੀਜ਼ ਦਿਖਾਉਣੇ ਹੈਗੇ ਆ, ਫੜਿਓ। ਇੱਕ ਨਾ ਜਿਹੜੇ ਵੀਰ ਨਾ ਸਾਈਲੇਜ ਪਾਉਂਦੇ ਨੇ ਪਸ਼ੂਆਂ ਨੂੰ, ਫਿਰ ਵੀਰੇ ਉਹੀ ਗੱਲ ਆਈ ਨੇ, ਮੈਂ ਕੰਪਨੀ ਦੀ ਮਸ਼ਹੂਰੀ ਨਹੀਂ ਕਰਦੀ, ਮੈਂ ਤਾਂ ਉਹੀ ਵੈਸੇ ਹੀ ਲਿਆਂਦਾ ਹੀ ਹੈਗਾ। ਆਪਾਂ ਜਿਹੜੀ ਚੀਜ਼ ਵਰਤਦੇ ਹਾਂ ਨਾ, ਜਿਹਦਾ ਰਿਜਲਟ ਲੈਤਾ ਹੁੰਦਾ, ਆਪਾਂ ਉਹੀ ਦਿਖਾਉਣੇ ਹੈਗੇ। ਇਹ ਹੈਗਾ ਗਾ ਐਨੀਮਲ ਫੀਡ ਸਪਲੀਮੈਂਟ ਲਈ, ਇਹ ਹੈਗਾ ਖੁਰਾਕ ਪ੍ਰੋਟੀਨ ਫੀਡ ਸਪਲੀਮੈਂਟ ਲਈ ਹੈ ਇਹ। ਤੇ ਇਹ ਹੈਗੀ ਖੁਰਾਕ ਪਾਊਡਰ ਮਿਲਦਾ ਹੈਗਾ, ਇਹ ਆਪਾਂ ਪਾਉਣੇ ਆ ਵੀਰੇ। ਇਹ ਜਿਵੇਂ ਕਈ ਵਾਰ ਨਾ ਪਸ਼ੂ ਜ਼ਿਆਦਾ ਉਹ ਹੋ ਜਾਂਦੇ ਨੇਗੇ, ਇਹ ਆਪਾਂ ਤਿੰਨ ਚਾਰ ਮਿਕਸ ਕਰਕੇ ਪਾਵਾਂਗੇ, ਕਿਉਂ ਆਪਣੇ ਕੋਲ ਹੋਰ ਵੀ ਪਏ ਨੇਗੇ। ਇੱਕ ਤਾਂ ਉਹ ਦੇ ਕੇ ਗਏ ਸੀ ਹਨਾ ਬੱਚਰ ਲਾਤਾ ਉਹ ਦੂਸਰਾ ਪਾਊਡਰ ਜਿਹਾ ਤਾਂ ਫਿਰ ਲਾ ਲਾਂਗੇ, ਚੱਲ ਕੋਈ ਗੱਲ ਨਹੀਂ। ਆਪਾਂ ਪਾਉਣੇ ਆ ਵੀਰੇ, ਇਹ ਲਿਆਂਦਾ ਕੱਲ੍ਹ। ਮੈਂ ਕਿਹਾ ਜਿਵੇਂ ਜਿਵੇਂ ਆਪਾਂ ਤੁਹਾਨੂੰ ਵਰਤਦੇ ਆ ਨਾ, ਉਵੇਂ ਉਵੇਂ ਦੱਸੀ ਚੱਲੀਏ। ਆਹ ਸੀਗਾ, ਇਹ ਲਿਆਂਦਾ ਆਪਾਂ 5 ਕਿਲੋ ਦੀ ਪੈਕਿੰਗ ਲਿਆਂਦੀ ਹੈ ਇਹ 5 ਕਿਲੋ ਦੀ ਵੈਸੇ, 5 ਕਿਲੋ ਦੀ ਪੈਕਿੰਗ। ਤੇ ਕੁਛ ਨਾ ਆਪਣੇ ਕੋਲ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਬਾਣੀ ਡੈਰੀ ਤੋਂ ਲਿਆ ਪਿਆ ਹੈਗਾ। ਇਹ ਥੋੜ੍ਹੀ ਜਿਹੀ ਨਾ ਆਪਣੀ ਝੋਟੀ ਸੂਈ ਸੀਗੀ, ਵੈਸੇ ਖਾਂਦੀ ਪੀਂਦੀ ਤਾਂ ਵਧੀਆ, ਇਹ ਨਾਲ ਭੁੱਖ ਵੀ ਵਧੀਆ ਲੱਗਦੀ, ਅਚਾਰ ਕਰਦਾ ਤੇ ਪਸ਼ੂ ਨਾ ਅੱਗੇ ਵਧੀਆ ਸੈੱਟ ਰਹਿੰਦਾ ਹੈਗਾ ਇਹਦੇ ਨਾਲ, ਤੇ ਕੋਈ ਘਾਟ ਵਾਧ ਨਹੀਂ ਆਉਂਦੀ, ਇਹੋ ਜਿਹੀ ਕਮਜ਼ੋਰੀ ਜਿਹੀ ਨਹੀਂ ਆਉਂਦੀ ਇਹਦੇ ਨਾਲ। ਤੇ ਇੱਕ ਉਹ ਆਪਣੇ ਕੋਲ ਪਿਆ ਗਾ ਬਾਣੀ ਡੈਰੀ ਵਾਲਿਆਂ ਦਾ, ਮੈਂ ਤੁਹਾਨੂੰ ਪਹਿਲਾਂ ਵੀ ਦਿਖਾਇਆ, ਉਹ ਵਿੱਚ ਮਿਲਾ ਦਾਂਗੇ ਇਹਦੇ ਸਾਰੇ ਦੇ ਵਿੱਚ ਰਲਾ ਕੇ ਪਾਇਆ ਕਰਾਂਗੇ, ਸਾਰਾ ਮਿਕਸ ਕਰ ਦਾਂਗੇ ਆਪਾਂ। ਹੁਣ 5 ਕਿਲੋ ਇਹ ਵਿੱਚ ਪਾ ਦਾਂਗੇ,
5-6 ਕਿਲੋ ਉਹ ਪਾ ਲਾਂਗੇ,
5-6 ਕਿਲੋ ਉਹ ਮਿਕਸ ਕਰਕੇ ਸਾਰਾ ਤੇ ਪਾ ਦਾਂਗੇ।
1.5 ਕਿਲੋ
ਆਪਣੀ ਨਾ ਥੋੜ੍ਹੀ ਝੋਟੀ ਖਾਰ ਕਮਜ਼ੋਰੀ ਪੰਜਾ ਹੋਇਆ ਪਿਆ ਉਹਨੂੰ, ਤੇ ਉਹ ਖਾਂਦੀ ਤਾਂ ਵਧੀਆ ਖੁਰਾਕ, ਤੇ ਇਹਦੇ ਨਾਲ ਘਾਟ ਵਾਧ ਜਿਹੜੀ ਹੋਊ ਉਹਨੂੰ ਸਾਰੀ ਖੁਰਾਕ ਵਧੀਆ ਲੱਗਣ ਲੱਗ ਜੂਗੀ, ਖਾਧਾ ਪੀਤਾ ਵਧੀਆ ਉਹ ਹੋ ਜੂਗਾ। ਤੇ ਆਹ ਪਾਵਾਂਗੇ ਆਪਾਂ ਹੁਣ। ਤੇ ਇੱਕ ਉਹ ਦੇ ਕੇ ਗਏ ਸੀ ਮਿਨ ਕੀ ਹੈਗਾ, ਮਿਨ 5 ਮਿਨ 27 ਹੈਗਾ, ਉਹ ਤਾਂ 1 ਕਿਲੋ ਹੀ ਹੈ, ਵਿੱਚ ਹੀ ਲਾ ਲਾਂਗੇ।
ਮਿਨ 27। ਉਹ ਵਿੱਚ ਹੀ ਰਲਾ ਦੇ ਫਿਰ।
ਹਾਂ, ਬੇਕਾਰ ਜਾਣ ਨਾਲੋਂ ਉਹ ਆਪਾਂ ਵਰਤਿਆ ਨਹੀਂ ਵੀਰੇ, ਐਵੇਂ ਆਪਾਂ ਆਖੀਏ ਤੁਹਾਨੂੰ ਵਰਤਿਆ ਹੈਗਾ। ਆਪਣੇ ਕੋਲ ਵੈਸੇ ਇਹ ਪਏ ਸੀ, ਰਿਜ਼ਲਟ ਉਹਦਾ ਵੀ ਖੈਰ ਬਹੁਤ ਵਧੀਆ, ਉਹ ਵਧੀਆ ਸਮਝਾ ਕੇ ਗਿਆ ਸੀ ਬਾਈ ਉਹ, ਤੇ ਆਪਾਂ ਹਾਲੇ ਵਰਤਿਆ ਨਹੀਂ, ਆਪਣੇ ਕੋਲ ਹਾਲੇ ਫਿਲਹਾਲ ਉਹ ਲੈਤਾ ਪਿਆ ਸੀ ਪਹਿਲਾਂ 25 ਕਿਲੋ, ਤੇ ਉਹ ਆਪਾਂ ਵਰਤੀ ਵੀ ਜਾਂਦੇ ਹਾਂ। ਆਪਣੇ ਰੋਜ਼ 2 ਕਿਲੋ ਲੱਗ ਜਾਂਦਾ ਹੈਗਾ ਆਪਣੇ ਪਸ਼ੂਆਂ 'ਤੇ ਸਾਰਿਆਂ ਨੂੰ, ਹਨਾ, 2 ਕਿਲੋ ਲੱਗ ਜਾਂਦਾ।
ਜੇ ਸਟਾਰਟਿੰਗ ਤੋਂ ਪਾਉਣਾ ਗਾ ਫਿਰ ਤਾਂ ਜਿਹੜਾ ਮਰਜ਼ੀ ਪਾਈ ਚੱਲੋ,
ਹਾਂ, ਜੇ ਤਾਂ ਸਟਾਰਟਿੰਗ ਤੋਂ ਹੀ ਪਾਉਣਾ ਹੈਗਾ ਫਿਰ ਕੋਈ ਮਰਜ਼ੀ ਪਾ ਦਿਓ, ਪਰ ਲਗਾਤਾਰ ਨਾ 1 ਸਾਲ ਤੋਂ ਬਾਅਦ ਬਦਲ ਦਿਆ ਕਰੋ, ਲਗਾਤਾਰ ਹੀ ਨਾ ਉਹ ਪਾਇਆ ਕਰੋ, ਜਾਂ ਰਲਾ ਕੇ ਪਾਓ।
ਕੋਈ ਮਰਜ਼ੀ ਪਾ ਦਿਓ। ਹਾਂ, ਜਾਂ ਰਲਾ ਕੇ ਪਾਓ ਫਿਰ।
ਤੇ
ਹੁਣ ਜਿਵੇਂ ਆਪਾਂ ਇੱਕ ਸਾਲ ਪਹਿਲਾਂ ਪਾਇਆ ਹੈਗਾ ਇਹਦਾ ਆਪਣਾ ਬਾਂਡਰੀ ਵਾਲਾ, ਤੇ ਉਸ ਤੋਂ ਬਾਅਦ ਆਪਾਂ ਹੁਣ ਰਲਾ ਕੇ ਦੂਜਾ ਪਾਵਾਂਗੇ ਇਹਦੇ ਨਾਲ। ਆਹ ਸਾਲ ਹੁਣ ਨਵਾਂ ਗੱਟਾ ਸ਼ੁਰੂ ਕਰਿਆ ਜਦੋਂ, ਇਹ 'ਚ ਖੁਰਾਕ ਪਾਤਾ, ਬਾਂਡਰੀ ਵਾਲਾ ਹੋ ਗਿਆ, ਤੇ ਇੱਕ ਆਪਣਾ ਹੋ ਜੂਗਾ ਮਿਨ 27।
ਉਹ ਤਿੰਨੋਂ ਚਾਰੋਂ ਰਲਾ ਕੇ ਫਿਰ ਪਾ ਦਿਆਂਗੇ ਇਹਨਾਂ ਨੂੰ। ਮਤਲਬ 100-100 ਗ੍ਰਾਮ ਤਾਂ ਦੇਣਾ ਹੀ ਪਊਗਾ ਐਨੀਮਲ ਨੂੰ।
ਹਾਂ।
100 ਗ੍ਰਾਮ ਤੋਂ ਘੱਟ ਤਾਂ ਨਾ ਹੀ ਦਿਓ ਤਾਂ ਚੰਗੀ ਗੱਲ ਹੈ, 100 ਗ੍ਰਾਮ ਦੇ ਘੱਟ ਸੈੱਟ ਤਾਂ ਦਿਓ ਦੁੱਧ ਵਾਲੇ ਪਸ਼ੂ ਨੂੰ।
ਕਿਉਂ ਪਸ਼ੂਆਂ ਦੇ ਹੁਣ ਦੇਖ ਜਿਹੜੇ ਮੈਸਾਂ ਹੁੰਦੀਆਂ ਨੇ, ਉਹਨਾਂ ਦਾ weight ਪੂਰਾ ਹੁੰਦਾ ਹੈਗਾ, ਤੇ ਹਾਲੇ ਆਪਾਂ ਜਿਹੜੇ ਛੋਟੇ ਕਟਰੂ ਨੇਗੇ, ਕਾਫ ਨੇ, ਉਹਨਾਂ ਨੂੰ ਘੱਟ ਪਾ ਸਕਦੇ ਹੈਗੇ। ਆਪਣੇ ਤਕਰੀਬਨ ਰੋਜ਼ 2 ਕਿਲੋ ਲੱਗ ਹੀ ਜਾਂਦਾ ਹੈਗਾ, 100-100 ਗ੍ਰਾਮ ਕਰਕੇ ਸਾਰਿਆਂ ਨੂੰ।
ਜ਼ਿਆਦਾ ਤਾਂ ਜਿਹੜੇ ਦੁੱਧ ਵਾਲੇ ਪਸ਼ੂ ਨੂੰ ਨਾ ਕੈਲਸ਼ੀਅਮ ਜ਼ਿਆਦਾ ਨਿਕਲਦਾ।
1.5 ਕਿਲੋ ਦਾ ਪੱਕਾ ਹੀ ਆ, 1.5 ਕਿਲੋ ਚੋਂ 2 ਕਿਲੋ ਚੋਂ ਥੋੜ੍ਹਾ ਜਿਹਾ ਬਚਦਾ ਹੁੰਦਾ, ਸਾਰਾ ਪੈ ਜਾਂਦਾ ਆਪਾਂ ਨੂੰ।
ਹੂੰ।
ਜ਼ਿਆਦਾ ਦੁੱਧ ਵਾਲੇ ਹੁੰਦੇ ਨੇ, ਉਹਨਾਂ ਦਾ ਕੈਲਸ਼ੀਅਮ ਘੱਟ ਜਾਂਦਾ ਜੀ, ਉਹਨੂੰ ਜ਼ਿਆਦਾ ਕੈਲਸ਼ੀਅਮ ਦੀ ਲੋੜ ਹੁੰਦੀ ਹੈ।
ਜ਼ਿਆਦਾ ਕੈਲਸ਼ੀਅਮ ਦੀ ਲੋੜ ਆ।
ਚਲੋ ਠੀਕ ਹੈ ਵੀਰੇ, ਜੇ ਕਈ ਵਾਰ ਹੋਰ ਪੁੱਛਣਾ ਹੋਵੇ, ਆਪਾਂ ਰਲਾਉਂਦੇ ਸੀਗੇ ਹੁਣ, ਮੈਂ ਹਾਂ ਫਿਰ ਆਪਾਂ ਦਿਖਾਈ ਦਿੰਦੇ ਹੈਗੇ। ਚਲੋ ਵੀਰੇ ਠੀਕ ਹੈ, ਧੰਨਵਾਦ।